ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਪਨਗੋਟੇ ਖੜੇ ਆ, ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਅੱਜ ਪਹੁੰਚੇ ਆ, ਠੀਕ ਆ ਜੀ। ਇੱਕ ਇਹਨਾਂ ਕੋਲ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ, ਬਹੁਤ ਖੂਬਸੂਰਤ ਝੋਟੀ ਆ, ਤਾਜੀ ਸੂਈ ਸਵਾਈ ਆ। ਅੱਜ ਮਿਲ ਵੀ ਬੜੇ ਜਾਇਜ਼ ਰੇਟ ਦੇ ਵਿੱਚ ਜਾਣੀ ਆ। ਚਵਾਈ ਪੁੱਛਾਂਗੇ ਵੀਰ ਨੂੰ, ਠੀਕ ਆ ਜੀ, ਇਸ ਵਕਤ ਕਿੰਨਾ ਦੁੱਧ ਇਹਦੇ ਥੱਲੇ ਆ ਤੇ ਕਿੰਨਵਾਂ ਸੂਆ। ਵੀਰ ਸੁਖਦੇਵ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸੰਧੂ ਸਾਹਿਬ, ਇਹ ਤੀਸਰਾ ਸੂਆ ਵਾ।
ਤੀਜਾ ਹੀ ਸੂਆ ਜੀ।
ਤੀਜਾ ਸੂਆ ਤੇ ਇਹਨੂੰ ਸੂਈ ਨੂੰ ਅੱਜ 17 ਦਿਨ ਹੋ ਗਏ ਆ।
17 ਦਿਨ ਹੋ ਗਿਆ ਜੀ।
ਤੇ ਮਗਰ ਇਹਦੇ ਕੱਟੀ ਆ ਤੇ 11 ਕਿਲੋ ਦੁੱਧ ਜਿਹੜਾ ਮਿਣਤੀ ਦਾ ਵਾ।
ਇੱਕ ਮਿੰਟ ਵੀਰ ਸੁਖਦੇਵ, ਅਜੇ ਬੰਨਿਆ ਜਾਣਾ ਫਿਰ।
ਹਾਂਜੀ।
11 ਕਿਲੋ ਦੁੱਧ, ਅੱਜ ਕਿੰਨਾ ਦਿਨ ਦੱਸੇ?
ਅੱਜ 17 ਦਿਨ ਹੋ ਗਏ ਸੂਈ ਨੂੰ।
17 ਦਿਨ ਹੋ ਗਏ, 11 ਕਿਲੋ ਦੁੱਧ, ਮਗਰ ਕੱਟੀ ਆ।
ਮਗਰ ਕੱਟੀ।
ਤੀਜਾ ਸੂਆ ਤੇ ਚਵਾਈ ਦੀ ਬਿਲਕੁਲ ਓਕੇ।
ਚਵਾਈ ਬਿਲਕੁਲ ਪੋਲੀ ਜੀ, ਮੋਗੇ ਵਰਗੀ। ਤੇ ਪੱਟੀ ਸ਼ਹਿਰ ਦੀ ਜੰਪਲ ਮੱਝ ਵਾ।
ਲਓ ਜੀ। ਅੱਛਾ ਜੀ।
ਤੇ ਅੱਜ ਚਿਰ ਬਾਅਦ ਛੱਡਿਆ ਆਪਾਂ ਸ਼ਾਰਟ, ਬਿਜਾਈ ਬਜੂਈ ਚ ਰੁੱਝ ਗਏ ਹਾਂ।
ਅੱਛਾ ਜੀ।
ਤੇ
ਤੇ ਇੱਕ ਮਿੰਟ ਵੀਰ ਸੁਖਦੇਵ, ਐ ਨੂੰ ਇੱਕ ਵਾਰੀ ਹੋਰ ਤੋਰਦੇ ਆ ਜੇ। ਦੋਸਤੋ, ਅੱਜ 15 17 ਦਿਨਾਂ ਦੀ ਸੂਈ ਆ, ਤੀਜਾ ਸੂਆ।
ਹਾਂਜੀ।
ਸਿੰਗ ਬਿਲਕੁਲ ਛੋਟਾ, ਠੀਕ ਆ ਜੀ, ਹਾਈਟ, ਕੱਦ, ਵਜਨ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਦੁੱਧ ਤੁਹਾਨੂੰ ਪਹਿਲਾਂ ਹੀ ਆਪਾਂ ਨੋਟ ਕਰਾ ਦਿੱਤਾ 11 ਕਿਲੋ ਦੁੱਧ। ਕੋਈ ਵੀ ਭਰਾ ਇੱਥੇ ਵਿਜ਼ਿਟ ਕਰਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਮੁੱਲ ਵੀ ਪੁੱਛਾਂਗੇ ਵੀਰ ਤੋਂ। ਵੀਰ ਸੁਖਦੇਵ, ਕੀ ਮੁੱਲ ਦੀ ਅੱਜ?
ਮੁੱਲ ਸੰਧੂ ਸਾਹਿਬ ਇਹ 85,000।
ਹਾਂਜੀ।
90 ਨਹੀਂ, 95 ਨਹੀਂ, 80,000 ਚੋਂ 100 ਰੁਪਿਆ ਛੋੜ ਕਰਨੀ ਆ।
80 ਲਓ ਜੀ, 80,000 ਦੇ ਵਿੱਚੋਂ ਕੋਈ 100 ਰੁਪਈਆ ਛੋਟ ਛੱਪਾ ਹੀ ਆ।
80 ਤੋਂ 100 ਰੁਪਿਆ ਛੋੜ।
ਡਿਮਾਂਡ 85 90 ਕੁਛ ਵੀ ਕਰਾ ਲਓ।
ਹਾਂਜੀ।
80,000 ਦੇ ਵਿੱਚੋਂ 100 ਰੁਪਈਆ ਛੋਟ। ਮਗਰ ਇਹਦੇ ਕੱਟੀ ਆ, ਫੀਮੇਲ ਕਾਫ।
ਸੰਧੂ ਸਾਹਿਬ, ਲੱਖ ਰੁਪਈਏ ਦੀ ਮੱਝ, ਆਪਾਂ ਨੂੰ ਵੀ ਇਹ ਵੀ ਚਿਰ ਬਾਅਦ ਅੱਜ ਲੱਗੇ ਸ਼ਾਰਟ ਛੱਡਣ।
ਹਾਂ।
ਤੇ ਭੈਣਾਂ ਭਰਾਵਾਂ ਨੂੰ ਪੂਰੀ ਗਿੱਠ ਗਿੱਠ ਦੀ ਤੇ ਮੋਟੀ ਮੋਟੀ ਧਾਰ ਵਾ।
ਆਹ ਦੇਖੋ ਜੀ। ਬਿਲਕੁਲ, ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਰਿਹਾ, ਨਾੜਾਂ ਨੂੜਾਂ ਮੇਰੇ ਵੀਰ ਤੁਸੀਂ ਵੇਖ ਸਕਦੇ ਜੇ, ਬਿਲਕੁਲ ਮੈਪ ਦੇ ਨਕਸ਼ੇ ਵਾਂਗੂ ਹੀ ਆ ਕੰਮ। ਠੀਕ ਹੈ ਜੀ, ਵੇਨਸ ਵੂਨਸ ਲੇਵੇ ਦੇ ਉੱਪਰ ਇੱਧਰ ਬਹਿਣੀ ਵਾਲੇ ਪਾਸੇ ਆ, ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ ਜੀ। ਹੁਣ ਸਮਾਂ ਜਿਹੜਾ ਤੁਹਾਨੂੰ ਆਪਾਂ ਨੋਟ ਕਰਾ ਦਿੰਦੇ ਆ ਇੱਕ ਵਾਰੀ, ਕੋਈ 11 11:30 ਵਜੇ ਦਾ ਟਾਈਮ ਆ। ਵੀਰ ਸੁਖਦੇਵ, ਮਾਰਨਿੰਗ ਚਵਾਈ ਕਰਤੀ ਸੀ ਕਿੰਨੇ ਵਜੇ?
ਮਾਰਨਿੰਗ ਚਵਾਈ 5 ਤੋਂ 5 ਜੀ।
5 ਤੋਂ 5 ਚਵਾਈ ਦਾ ਟਾਈਮ ਆ, ਠੀਕ ਆ ਜੀ।
ਦੋ ਟਾਈਮ ਚੋ ਕੇ ਦਵਾਂਗੇ।
ਸੋ 80,000 ਦੇ ਵਿੱਚੋਂ ਦੋਸਤੋ ਕੋਈ 100 ਰੁਪਈਆ ਛੋਟ। ਸੋ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਫੇਰ ਦੇਖੋ, ਗੋਲ ਪੂਰਾ ਸਿੰਗ, ਮੱਥਾ ਬਲੈਕ, ਮਗਰ ਕੱਟੀ ਵੀ ਚੰਗੀ ਆ।
ਕੱਟੀ ਬਹੁਤ ਚੰਗੀ ਮਗਰ ਸੰਧੂ ਸਾਹਿਬ।
ਸੋ 15 17 ਦਿਨਾਂ ਦੀ ਸੂਈ ਆ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਠੀਕ ਆ ਜੀ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਜੀ।